ਅੱਜ ਮੈਂ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕ ਦਿੰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰਿਆਂ ਦੇ ਘਰ ਦੇ ਵਿੱਚ ਸੁੱਖ, ਸ਼ਾਂਤੀ ਤੇ ਸਿਹਤਯਾਬੀ ਪ੍ਰਮਾਤਮਾ ਲੈ ਕੇ ਆਉਣ। ਔਰ ਸਾਰੇ ਹੀ ਪੁਲਿਸ ਮੁਲਾਜ਼ਮ ਜਿਹੜੇ ਡਿਊਟੀ ਕਰ ਰਹੇ ਆ, ਅੱਜ ਮੌਸਮ ਵੀ ਤੁਹਾਡੇ ਸਾਹਮਣੇ ਬੜਾ, ਤੁਹਾਨੂੰ ਪਤਾ ਹੈ ਕਿ ਬਾਰਿਸ਼ ਦਾ ਬਣਿਆ ਹੋਇਆ ਮਾਹੌਲ, ਉਹਦੇ ਕਰਕੇ, ਪਰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਬਹਾਦਰ ਸਾਰੇ ਜਵਾਨ ਨੇ ਔਰ ਆਫੀਸਰਸ, ਉਹ ਬਿਲਕੁਲ ਬੜੀ ਸਤਰਕਤਾ ਨਾਲ ਆਪਣੀ ਡਿਊਟੀ ਕਰ ਰਹੇ ਆ, ਬੜੇ ਅਲਰਟ ਨੇ, ਤੇ ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ। ਪੁਲਿਸ ਕਮਿਸ਼ਨਰੇਟ ਜਿਹੜਾ ਅੰਮ੍ਰਿਤਸਰ ਹੈ, ਸਾਡੇ ਸਾਰੇ ਆਫੀਸਰ ਤੇ ਜਿਹੜੇ ਫੋਰਸ ਹੈ, ਉਹ ਇਸ ਗੱਲ ਬਾਰੇ ਕਮਿਟਡ ਹੈ ਕਿ ਜਿੰਨੇ ਵੀ ਲੋਕ ਨਿਊ ਈਅਰ ਮਨਾਉਣ ਵਾਸਤੇ ਆਉਂਦੇ, ਉਹਨਾਂ ਨੂੰ ਅਸੀਂ ਸਿਕਿਉਰ ਫੀਲ ਕਰਾਈਏ ਤੇ ਉਹਨਾਂ ਦੀ ਐਜ਼ ਅ ਫੈਮਿਲੀ ਕੋਈ ਵੀ ਜਿੱਥੇ ਮੂਵਮੈਂਟ ਹੈ, ਉਹ ਬੜੀ ਕੰਫਰਟੇਬਲ ਹੋਵੇ। ਉੱਥੇ ਹੀ ਮੈਂ ਬੜਾ ਕਲੀਅਰ ਵਾਰਨਿੰਗ ਦਿੰਦਾ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਨੂੰ ਕਿਸੇ ਨੂੰ ਸਪੇਅਰ ਨਹੀਂ ਅਸੀਂ ਕਰਾਂਗੇ। ਥਾਂ ਥਾਂ ਦੇ ਉੱਤੇ ਨਾਕੇ ਲੱਗੇ ਆ, 99 ਚੈੱਕ ਨਾਕਾਜ਼ ਲੱਗੇ ਹੋਏ ਆ ਸ਼ਹਿਰ 'ਚ ਔਰ 1300 ਪਲੱਸ ਮੁਲਾਜ਼ਮ ਜਿਹੜੇ ਆ ਉਹ ਡਿਪਿਊਟ ਕੀਤੇ ਗਏ ਆ। ਤੇ ਇਸ ਤੋਂ ਇਲਾਵਾ ਜਿਹੜੀ ਪੈਟਰੋਲਿੰਗ ਹੈ, ਉਹ 30 ਗੱਡੀਆਂ ਪੈਟਰੋਲਿੰਗ ਦੀਆਂ ਤੇ 39 ਵਹੀਕਲ ਜਿਹੜੇ ਪੀਸੀਆਰ ਦੇ ਉਹ ਕੰਮ ਕਰ ਰਹੇ ਆ। ਤਿੰਨ ਡੀਸੀਪੀ ਸਾਹਿਬਾਨ, 7 ADCP, 14 ACP, 65 inspector, sub inspector ਤੇ 1250 ਜਿਹੜੇ ਈਪੀਓ ਓਆਰ ਜਿਹੜੇ ਡਿਊਟੀ ਤੇ ਨੇ ਔਰ ਬੜੀ ਸਤਰਕਤਾ ਨਾਲ ਚੈਕਿੰਗ ਹੋ ਰਹੀ ਹੈ। ਲੋਕਾਂ ਨੂੰ ਹਰ ਜਗ੍ਹਾ ਫੈਸਿਲਿਟੇਟ ਕੀਤਾ ਜਾ ਰਿਹਾ ਕਿ ਉਹ ਨਵਾਂ ਸਾਲ ਮਨਾਉਣ। ਉਹ ਅਖੀਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ।